ਪੈਨਸ਼ਨਰਜ਼ ਐਸੋਸੀਏਸ਼ਨ ਰਜਿਸਟਰ ਪੰਜਾਬ ਸਟੇਟ ਪਾਵਰ ਅਤੇ ਟਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਵੱਲੋਂ 12 ਜੁਲਾਈ 2025 ਨੂੰ ਮਿਲਨ ਪੈਲੇਸ ਜਲੰਧਰ ਵਿਖੇ ਤੀਜਾ ਸੂਬਾ ਪੱਧਰੀ ਡੈਲੀਗੇਟ ਇਜਲਾਸ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਡੈਲੀਗੇਟ ਸਾਥੀ ਅਤੇ ਸਟੇਟ ਕਮੇਟੀ ਦੇ ਅਹੁਦੇਦਾਰ ਸ਼ਾਮਿਲ ਹੋਣਗੇ। ਇਸ ਗੱਲ ਦਾ ਪ੍ਰਗਟਾਵਾ ਜਥੇਬੰਦੀ ਦੇ ਸੂਬਾ ਪ੍ਰਧਾਨ ਅਵਿਨਾਸ਼ ਚੰਦਰ ਸ਼ਰਮਾ ਅਤੇ ਸੂਬਾ ਜਨਰਲ ਸਕੱਤਰ ਧਨਵੰਤ ਸਿੰਘ ਭੱਠਲ ਨੇ ਪ੍ਰੈਸ ਕਾਨਫਰੰਸ ਵਿੱਚ ਕੀਤਾ। ਇਸ ਡੈਲੀਗੇਟ ਇਜਲਾਸ ਵਿੱਚ ਅਗਲੇ 3 ਸਾਲ ਲਈ ਸਟੇਟ ਕਮੇਟੀ ਦੀ ਚੋਣ ਕੀਤੀ ਜਾਵੇਗੀ ਤੇ ਇਸ ਮੌਕੇ ਸ਼੍ਰੀ ਓਮ ਜੰਗੀ ਸੂਬਾ ਮੀਤ ਪ੍ਰਧਾਨ, ਸ਼ਿਵ ਕੁਮਾਰ ਤਿਵਾੜੀ ਉਪ ਜਨਰਲ ਸਕੱਤਰ, ਡੀਕੇ ਮਹਿਤਾ ਵਿੱਤ ਸਕੱਤਰ ਅਤੇ ਕੁਲਵਿੰਦਰ ਸਿੰਘ ਅਟਵਾਲ ਸਰਕਲ ਪ੍ਰਧਾਨ ਪੈਨਸ਼ਨਰਜ਼ ਐਸੋਸੀਏਸ਼ਨ ਨਵਾਂ ਸ਼ਹਿਰ ਅਤੇ ਬਾਕੀ ਸਰਕਲ ਕਮੇਟੀ ਮੈਂਬਰ ਹਾਜ਼ਰ ਸਨ। ਗੁਰਾਇਆ ਤੋਂ ਪਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਪਾਵਰਕਾਮ ਤੇ ਟਰਾਂਸਕੋ। ਸਾਡਾ ਇੱਥੇ ਅੱਜ ਜਿਹੜੀ ਅੱਜ ਅਸੀਂ ਇਕੱਠੇ ਹੋਏ ਆ, ਜਿਹਦੇ 'ਚ ਪ੍ਰੈਸ ਜਿਹੜੀ ਹੈਗੀ ਆ ਮਿਲਣੀ ਵੀ ਹੋ ਰਹੀ ਆ, ਉਹਦੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਆ ਕਿ ਕੱਲ ਨੂੰ 12 ਤਰੀਕ ਨੂੰ ਸਾਡੀ ਪੈਨਸ਼ਨ ਐਸੋਸੀਏਸ਼ਨ ਸੂਬਾਈ ਜਨਰਲ ਇਜਲਾਸ ਹੋ ਰਿਹਾ, ਜਿਹਦੇ ਵਿੱਚ ਜਿਹੜਾ ਹੈਗਾ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਡੈਲੀਗੇਟ ਆਉਣਗੇ। ਉਹਦੇ ਵਿੱਚ ਜਿਹੜੀ ਹੈਗੀ ਆ ਵਿਚਾਰਾਂ ਹੋਣਗੀਆਂ, ਸੰਘਰਸ਼ ਬਾਰੇ ਸਾਰੇ ਹੋਣਗੇ। ਉਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਅਗਲੇ 3 ਸਾਲ ਵਾਸਤੇ ਚੋਣ ਵੀ ਕਰਾਂਗੇ। ਅਸੀਂ ਬੇਨਤੀ ਕਰਦੇ ਹਾਂ, ਮੀਡੀਆ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਫੰਕਸ਼ਨ ਦੀ ਕਵਰੇਜ ਕੀਤੀ ਜਾਵੇ ਤੇ ਨਾਲ ਹੀ ਜਿਹੜਾ ਹੈਗਾ ਇਹਨੂੰ ਮੀਡੀਆ ਜਿਹੜਾ ਹੈਗਾ ਮੇਨ ਅਖਬਾਰ ਪੰਨੇ 'ਚ ਪਾ ਕੇ ਸਾਰੇ ਪੰਜਾਬ 'ਚ ਗੱਲ ਪਹੁੰਚਾਈ ਜਾਵੇ ਕਿ ਇਹ ਪਾਵਰਕੌਮ ਪੈਨਸ਼ਨ ਐਸੋਸੀਏਸ਼ਨ ਦਾ ਜਿਹੜਾ ਡੈਲੀਗੇਟ ਇਜਲਾਸ ਹੋ ਰਿਹਾ ਇਹ ਸਾਡੇ।
ਸਮਾਂ ਤੇ ਸਥਾਨ ਦਾ।
ਹਾਂਜੀ, ਸਮਾਂ ਜਿਹੜਾ ਹੈਗਾ ਉਹ 10:30 ਵਜੇ ਸ਼ੁਰੂ ਹੋਏਗਾ ਤੇ ਲਗਾਤਾਰ ਚੱਲੇਗਾ। ਉਸ ਤੋਂ ਬਾਅਦ ਜਿਹੜਾ ਹੈਗਾ ਮਿਲਨ ਪੈਲੇਸ ਜਿਹੜਾ ਹੈਗਾ ਗੁਰਾਇਆ ਦੇ ਵਿੱਚ, ਜਿਹੜਾ ਮੇਨ ਜੀਟੀ ਰੋਡ ਦੇ ਉੱਤੇ, ਉਹਦੇ ਉੱਤੇ ਮਿਲਨ ਪੈਲੇਸ ਦੇ ਵਿੱਚ ਸਾਡਾ ਇਹ ਪ੍ਰੋਗਰਾਮ ਕੀਤਾ ਜਾਊਗਾ। ਇਹ ਸਾਡੀ ਮਤਲਬ ਹੈਗਾ ਬੇਨਤੀ ਹੈ ਕਿ ਇਹਨੂੰ ਕਵਰੇਜ ਕੀਤੀ ਜਾਵੇ। ਇਹ ਸਾਡੀ ਧੰਨਵਾਦ।